ਲੈ ਭਾਈ ਆਹ ਲੈ ਲੈ, ਕਿੰਨੇ ਦਾ? ਚਾਲੀ ਦਾ ਇੱਕ ਨਾ ਆਹ ਚਾਲੀ ਦਾ ਇੱਕ ਇਹ ਲੈ ਲਿਆ ਆਪਾਂ ਨੇ।
ਚਾਲੀ ਦਾ ਇੱਕ, ਹਾਂ।
तो सब लोग होलसेलर का दुकान है।
ਲਓ ਵੀ ਆਹ ਆਪਾਂ ਲੈ ਲਈ ਭਾਈ ਸ਼ਗਨਾਂ ਦੀ ਥਾਲੀ ਹਲਦੀ ਵਾਲੀ। ਕਿੰਨੇ ਲਈ ਆ ਇਹ?
हंड्रेड की
ਹੰਡਰਡ ਕੀ, ਹੰਡਰਡ ਕੀ ਲਈ ਆ, ਸੌ ਰੁਪਏ ਦੀ। ਬਾਕੀ ਇੱਥੇ ਐਵੇਂ ਹੋਰ ਵੀ ਪਈਆਂ ਨੇ ਅਲਫਾਫੇ ਤਾਂ ਪਾ ਦੇ ਯਾਰ। ਬਾਕੀ ਆ ਝਾਂਜਰਾਂ, ਝਾਂਜਰਾਂ ਦੇ ਡਿਜ਼ਾਈਨ। ਲਓ ਵੀ ਆਪਾਂ ਮਾਰਕੀਟ 'ਚ ਪਹੁੰਚ ਗਏ ਤੇ ਤੁਹਾਨੂੰ ਦਿਖਾਉਣੇ ਆ ਪਟਨਾ ਦੀ ਸਾਰੀ ਮਾਰਕੀਟ। ਤੇ ਇੱਥੇ ਬਹੁਤ ਇਕੱਠ ਰਹਿੰਦਾ, ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ। ਇਹ ਸਾਰੀ ਮਾਰਕੀਟ ਆ ਪਟਨੇ ਦੀ। ਬਾਕੀ ਨੇ ਬੰਦੇ ਉੱਧਰ ਚਲੇ ਗਏ, ਉੱਧਰ ਦੇਖਦੇ ਆ ਕੀ ਲੈਂਦੇ ਨੇ ਉਹ। ਜਿਵੇਂ ਉਹ ਦੇਖੋ ਆ ਮਹਿੰਦੀ ਵਾਲਾ ਭਾਈ ਪਟਨਾ ਦੇ ਵਿੱਚ। ਸਟੀਲ ਦੀ ਆ ਨਾ ਇਹ? ਨਹੀਂ ਸਟੀਲ ਦੀ ਆ, ਹਾਂ ਆਪਾਂ ਕੱਪੜਾ ਲੱਗਿਆ ਹੋਇਆ ਨਾ। ਬਾਕੀ ਆ ਹੋਰ ਪਏ ਨੇ ਇਦਾਂ ਐਵੇਂ, ਆ ਹੋਰ ਪਏ ਨੇ ਇੱਥੇ ਦੇਖੋ। ਲਓ ਵੀ ਦੇਖੋ। ਬਾਕੀ ਆਹ ਦੇਖੋ ਇੱਧਰ ਪਰਸ ਵਗੈਰਾ। ਆਹ ਹਲਦੀ ਵਾਲੇ ਹੈ, ਦਿਖਾਈ ਹਲਦੀ ਵਾਲੀ। ਹਾਂ ਆਹ ਹਲਦੀ ਵਾਲੀ ਹੈ।
ਹੂੰ।
हल्दी लिखी हुई है,
ਇਹ ਨੇ ਸ਼ਗਨ ਦੀਆਂ ਥਾਲੀਆਂ ਹੈ।
मेहंदी वाली भी है।
भाई क्या नाम है इस मार्केट का?
ये मार्केट का मस्जिद मार्केट नाम है।
ਮਸਜਿਦ ਮਾਰਕੀਟ ਹੈ ਜੀ। ਆ ਸਾਹਮਣੇ ਸੜਕ ਚੱਲਦੀ ਹੈ ਇੱਧਰ। जहाँ पर सारा होलसेल का मिलता है ना, जहाँ पर सारा होलसेल का मिलता है।
मैंने कहा कि दो का सेट होता है ये, ठीक है। ये आपको three hundred fifty rupees, three fifty, yes three fifty.
Three hundred three hundred three fifty.
ये फाइव फिफ्टी का होगा जी हाँ,
ਨਹੀਂ, ਮਤਲਬ ਵੀ ਇਹਦੇ ਵਿੱਚ ਇੱਕ ਹੋਰ ਹੋਊਗੀ ਕਿ ਇਹਦੇ ਨਾਲ ਦਾ ਇੱਕ ਹੋਰ ਹੋਊਗਾ?
इसके अंदर ही होगा जी हाँ।
इसके अंदर ਇੱਕ ਹੋਰ।
Purse bag.
Punjab से है क्या?
ਹਾਂਜੀ,
तो सब लोग होलसेलर का दुकान है।
ਲਓ ਵੀ ਆ ਆਪਾਂ ਲੈ ਲਈ ਭਾਈ ਸ਼ਗਨਾਂ ਦੀ ਥਾਲੀ ਹਲਦੀ ਵਾਲੀ। ਕਿੰਨੇ ਲਈ ਆ ਇਹ?
हंड्रेड की
ਹੰਡਰਡ ਕੀ, ਹੰਡਰਡ ਕੀ ਲਈ ਆ, ਸੌ ਰੁਪਏ ਦੀ। ਬਾਕੀ ਇੱਥੇ ਐਵੇਂ ਹੋਰ ਵੀ ਪਈਆਂ ਨੇ ਕਾਫੀ। ਤੇ ਬਾਕੀ ਬੈਗ।
ये दे दूँ, ये चाहिए,
ਲਓ ਵੀ
ये मेकअप के सामान के रखने के लिए।
मेकअप तो है तो है
ਅਲਫਾਫੇ ਤਾਂ ਪਾ ਦੇ ਯਾਰ। ਬਾਕੀ ਐਵੇਂ ਦਾ ਸਮਾਨ ਵੀ ਤੁਹਾਨੂੰ ਮਿਲ ਜੂ, ਰੀਲਾਂ ਵਗੈਰਾ, ਸੂਈਆਂ। ਇਹ ਦੇਖੀਏ ਐਸ ਕੰਘੇ।
ਡਾਗੇ ਹਾਂ।
एक सौ अस्सी रुपये की बॉक्स है।
ਬਾਕੀ ਆਹ ਦੇਖੋ, ਬਾਕੀ ਨੇਲ ਪਾਲਿਸ਼।
एक रुपये अस्सी पैसे पड़ेगी वो।
ਕਿੰਨੇ ਦਾ ਗੱਗੀ ਡੱਬਾ ਹੈ?
एक सौ अस्सी का।
ਇੱਕ ਸੌ ਅੱਸੀ ਦਾ ਹੈ,
हम्म
ਇੱਕ ਸੌ ਅੱਸੀ ਦਾ। ਬਾਕੀ ਅੱਗੇ ਵੀ ਮਾਰਕੀਟ ਕਾਫੀ ਆ। ਲਓ, ਆਹ ਸਾਰਾ ਸਮਾਨ ਪਿਆ। ਆਹ ਏਅਰਿੰਗ ਨੇ, ਆਹ ਏਅਰਿੰਗ ਆ ਗਏ ਭਾਈ। ਬਾਕੀ ਨੌ ਪਾਲਸਾਂ। ਬਾਕੀ ਇੱਧਰ ਆ ਗਈਆਂ ਬੱਚਿਆਂ ਦੀਆਂ ਖੇਡਾਂ, ਇਹ ਸਾਰੀਆਂ ਬੱਚੇ ਦੀਆਂ ਖੇਡਾਂ ਨੇ।
ये दो सौ रुपये की लाइट जला दो यार।
दो सौ रुपये भी अच्छे ਨੇ
ਲਓ ਜੀ ਦੇਖੋ, ਤੇ ਇਹ ਸਾਰੀ ਹੋਲਸੇਲ ਦੀ ਮਾਰਕੀਟ ਆ। ਆ ਲੈਣਾ ਕਿੰਨੇ ਦਾ ਇਹ?
Two hundred.
ਦੋ ਸੌ।
छोटी गाड़ी नहीं है, छोटी छोटी जो गाड़ी होती है थोड़ी सी बदियां में।
ਬਾਕੀ ਅੱਗੇ ਵੀ ਸਾਰੀ ਮਾਰਕੀਟ ਹੈ, ਬਾਕੀ ਬਾਹਰ ਵੀ ਮਾਰਕੀਟ ਕਾਫੀ ਜ਼ਿਆਦਾ ਆ।
ਪਲਾਸਟਿਕ ਦੀਆਂ ਮੈਟਲ ਵਾਲੀਆਂ ਵੀ ਨੇ।
ਆਪਾਂ ਮਾਰਕੀਟ ਤੋਂ ਬਾਹਰ ਆ ਗਏ ਤੇ ਬਾਕੀ ਇੱਥੇ ਵੀ ਦੁਕਾਨਾਂ ਨੇ, ਜਿਵੇਂ ਆ ਕੱਪੜੇ ਦੀ ਆ ਗਈਆਂ, ਮੱਛਰਦਾਨੀਆਂ, ਬੈੱਡ ਸ਼ੀਟਾਂ। ਬਾਕੀ ਆ ਬਾਹਰ ਦੇਖੋ, ਆ ਬਿੰਦੀਆਂ ਹੋ ਗਈਆਂ, ਜਿਵੇਂ ਏਅਰਿੰਗ ਹੋ ਗਏ, ਏਅਰਿੰਗ ਨੇ ਇਹ ਆ ਸਾਰੇ ਏਅਰਿੰਗ ਹੋ ਗਏ। ਲੈ ਭਾਈ ਆਹ ਲੈ ਲੈ, ਕਿੰਨੇ ਦਾ? ਚਾਲੀ ਦਾ ਇੱਕ ਨਾ?
ਚਾਲੀ ਦਾ ਇੱਕ, ਹਾਂ।
ਆਹ ਚਾਲੀ ਦਾ ਇੱਕ ਆ, ਇਹ ਲੈ ਲਿਆ ਆਪਾਂ ਨੇ। ਇੱਕ ਤੈਂ ਲੈ ਲਿਆ, ਇੱਕ ਤੈਂ ਲੈ ਲਿਆ, ਇੱਕ ਗੱਗੀ ਲੈ ਲਿਆ। ਆਹ ਚੱਕ ਲਾ, ਆਹ ਆਹ ਤੈਂ ਲੈ ਲਿਆ।
ਹਾਂ, ਆਪਾਂ ਲਏ ਆ।
ਬਸ ਠੀਕ ਆ। ਬਾਕੀ ਗਾਹਾਂ ਦੇਖਦੇ ਆ ਹੋਰ।
ਆ ਛੋਟੇ ਵਾਲੇ ਕਿੰਨੇ ਦੇ ਆ? ਨਹੀਂ ਮੰਗ ਰਹੀਆਂ, ਤਾਂ ਅਸੀਂ ਉੱਥੇ ਹੀ ਆ।
ਆਹ ਪਾ ਲਾ ਵਿੱਚ ਲਿਫਾਫਾ ਬਾਈ, ਲਿਫਾਫਾ ਦੇ ਯਾਰ, ਲਿਫਾਫਾ ਦੇ।
ਬੈਗ ਦੇ ਦਿਓ ਸਾਨੂੰ।
ਹੈਂ
ਇਹ ਕਿਤਨੇ ਦਾ ਭਈਆ?
ਬਹੱਤਰ ਦਾ।
ਕਿੰਨੇ ਦਾ? ਬਹੱਤਰ ਰੁਪਏ ਦਾ ਬੈਗ। ਬੈਗ
ਬਾਕੀ ਆਹ ਸਮਾਨ ਲਿਆ ਆਪਾਂ ਨੇ। ਬਾਕੀ ਐਵੇਂ ਦੀ ਸਾਰੀ ਮਾਰਕੀਟ ਆ, ਇਕੱਠ ਬਹੁਤ ਰਹਿੰਦਾ ਇੱਥੇ ਵੀ ਤੇ ਆਟੋ ਬਹੁਤ ਆ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਆਪਾਂ ਕਾਫੀ ਸਮਾਨ ਲੈ ਲਿਆ ਬਾਈ ਤੋਂ।
ਬੈਗ ਫੜਾ ਦਿਓ ਫਿਰ। ਹਾਂ, ਚਾਰ ਸੌ ਛਿਹੱਤਰ।
ਬਾਕੀ ਅੱਗੇ ਵੀ ਦੇਖੋ, ਚੱਲਦੇ ਹਾਂ ਅੱਗੇ। ਇਸ ਵਕਤ ਆਪਾਂ ਪਟਨਾ ਦੇ ਬਾਜ਼ਾਰ ਦੇ ਵਿੱਚ ਤੇ ਆਪਾਂ ਸ਼ਾਪਿੰਗ ਕਰ ਰਹੇ ਹਾਂ। ਬਾਕੀ ਆਹ ਦੇਖੋ, ਤੇ ਪਲਾਸਟਿਕ ਦਾ ਆ ਗਿਆ, ਜਿਵੇਂ ਬੁਰਸ਼ ਵਗੈਰਾ। ਬਾਕੀ ਆਹ ਦੇਖੋ ਸਾਰਾ। ਹਾਂ ਵੀ ਲੈਣਾ ਕੁਛ?
ਕੀ ਹੈ ਇਹ? ਆਹ ਲੈਣੀ ਆ ਮੈਂ ਜ਼ਿਆਦਾ, ਆਹ ਸਟੀਲ ਦੀਆਂ ਨਹੀਂ ਮਿਲਣਗੀਆਂ।
ਦੇਖੋ
ਪੁੱਛਦੇ ਆ ਚਲੋ ਭਾਈ ਨਹੀਂ ਹੈਗਾ, ਚਲੋ ਗਾਹਾਂ ਪੁੱਛ, ਚਲੋ ਗਾਹਾਂ ਪੁੱਛ ਲੈਂਦੇ ਆ।
ਗਾਹਾਂ ਚੱਲਦੇ ਆ ਉਹ ਯਾਰ। ਬਾਕੀ ਜਾਮ ਲੱਗ ਜਾਂਦਾ ਇੱਥੇ ਵੀ, ਜਾਮ ਲੱਗਿਆ ਪਿਆ। ਦੇਖੋ, ਐਵੇਂ ਦੀਆਂ ਦੁਕਾਨਾਂ ਨੇ ਤੇ ਹੋਲਸੇਲ ਦੀ ਮਾਰਕੀਟ ਆ ਸਾਰੀ ਇਹ। ਆਲੇ ਦੁਆਲੇ ਜਾਮ ਲੱਗਿਆ ਹੋਇਆ। ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਕੁਛ ਹੋਰ। ਆਹ ਦੇਖੋ ਇੱਧਰ, ਲਓ ਵੀ, ਕਾਫੀ ਵੱਡੀ ਮਾਰਕੀਟ ਅੱਗੇ ਤੱਕ ਇਹ। ਤੇ ਬਾਈ ਨੇ ਜਿਵੇਂ ਆਪਾਂ ਦੱਸਿਆ, ਕਹਿੰਦਾ ਮਸਜਿਦ ਮਾਰਕੀਟ ਕਹਿੰਦੇ ਨੇ ਇਹਨੂੰ, ਤੇ ਆਪਾਂ ਬਾਈ ਤੋਂ ਪੁੱਛਿਆ ਸੀ। ਤੇ ਪਟਨਾ ਦੇ ਵਿੱਚ ਆਪਾਂ, ਪਟਨਾ ਸ਼ਹਿਰ ਦੀ ਬਾਜ਼ਾਰ ਦੇ ਵਿੱਚ ਆਪਾਂ, ਐਵੇਂ ਦਾ ਬਾਜ਼ਾਰ ਆ ਸਾਰਾ। ਬਾਕੀ ਆ ਆ ਗਿਆ ਅੱਗੇ ਭਾਈ। ਹੁਣ ਆਪਾਂ ਆਹ ਦੁਕਾਨ ਤੇ ਖੜੇ ਆ ਤੇ ਇੱਥੋਂ ਸਮਾਨ ਲੈ ਰਹੇ ਆ। ਬਾਕੀ ਐਵੇਂ ਦੀ ਸਾਰੀ ਮਾਰਕੀਟ ਆ, ਜਾਮ ਲੱਗਿਆ ਹੋਇਆ। ਤੇ ਦੇਖੋ, ਜਾਮ ਬਹੁਤ ਲੱਗਦਾ। ਲਓ ਵੀ, ਅੱਗੇ ਆ ਗਏ ਆਪਾਂ, ਐਵੇਂ ਦੀ ਸਾਰੀ ਮਾਰਕੀਟ ਆ। ਤੇ ਬਾਕੀ ਆਹ ਦੇਖੋ ਇੱਧਰ ਦੁਕਾਨਾਂ ਐਵੇਂ, ਤੇ ਜਾਮ ਬਹੁਤ ਲੱਗਿਆ ਹੋਇਆ। ਰੁਕ ਗਏ ਅਸੀਂ ਵੀ, ਤੇ ਜਾਮ ਕਾਫੀ ਜ਼ਿਆਦਾ ਲੱਗਿਆ ਹੋਇਆ। ਬਾਕੀ ਆਹ ਦੇਖੋ ਇੱਧਰ ਦੁਕਾਨਾਂ, ਐਵੇਂ ਦਾ ਬਾਜ਼ਾਰ ਆ ਸਾਰਾ। ਆਹ ਆ ਗਏ ਭਾਈ, ਇੱਧਰ ਬੱਚੇ ਵਾਲੀ ਆ ਗਈਆਂ, ਟੈਡੀ ਬੇਅਰ ਆ ਗਏ, ਟੈਡੀ ਬੇਅਰ ਆ ਗਏ।
ਹਾਂਜੀ।
ਲਓ ਵੀ, ਆਪਾਂ ਅੰਦਰ ਆ ਗਏ ਗਲੀ ਤੋਂ ਇੱਧਰ ਸਾਹਮਣੇ ਗਲੀ ਦੇ ਅੰਦਰ, ਇੱਥੇ ਏਅਰਿੰਗ ਵਗੈਰਾ ਭਾਈ ਇਹ ਕਹਿੰਦੇ ਦੇਖਣੇ ਹੈ ਨਹੀਂ।
चाहिए था वो मिला नहीं।
ਲਓ ਭਾਈ, ਐਵੇਂ ਦੀਆਂ ਸਾਰਾ ਸਮਾਨ ਇੱਥੇ ਤੁਹਾਨੂੰ ਮਿਲ ਜੂ ਹੋਲਸੇਲ ਦੇ ਵਿੱਚ। ਬਾਹਰ ਆ ਗਏ ਮਾਰਕੀਟ ਦੇ ਹੁਣ ਆਪਾਂ। ਏਅਰਿੰਗ ਭਾਈ ਮਿਲੇ ਨਹੀਂ ਇਹਨਾਂ ਨੂੰ ਇੱਥੋਂ। ਬਾਕੀ ਆ ਸਾਰੀ ਮਾਰਕੀਟ। ਚਲੋ ਅੱਗੇ ਚਲੋ, ਕਿ ਇੱਧਰ ਜਾਣਾ? ਆਹ ਬੀਜ ਖੜੇ ਆ, ਬੀਜ ਕੀ ਖਿਆਲ ਰੱਖਿਓ। ਗੱਡੀ ਆਪਣੀ ਇੱਧਰ ਲਾਈ ਹੋਈ ਆ। ਆਹ ਬੀਜ ਦੇ ਵਿੱਚ ਬੰਦੇ ਆਪਣੇ ਇੱਧਰ ਖੜੇ ਆ, ਆਟੋ ਆਪਣੇ ਇੱਧਰ ਖੜਾ। ਇੱਥੇ ਲੰਘਣਾ ਵੀ ਬਹੁਤ ਔਖਾ, ਕਿਉਂਕਿ ਜਾਮ ਤੁਹਾਨੂੰ ਪਤਾ ਜਾਮ ਜਿੱਦਾਂ ਲੱਗੇ ਹੋਏ ਜਿੱਥੇ ਆਪਾਂ ਆਏ ਆ। ਇਕੱਠ ਬਹੁਤ ਰਹਿੰਦਾ ਮਾਰਕੀਟ ਦੇ ਵਿੱਚ, ਕਿਉਂਕਿ ਹੋਲਸੇਲ ਦੀ ਨਾ, ਉਹਦਾ ਇਕੱਠ ਬਹੁਤ ਜ਼ਿਆਦਾ ਰਹਿੰਦਾ। ਬਾਕੀ ਆ ਜਮੈਟਰੀ ਬਾਕਸ ਆ ਗਏ, ਆ ਬੈਲਟ ਆ ਗਈਆਂ, ਆਹ ਬੁਰਸ਼ ਆ ਗਏ ਇੱਧਰ, ਆ ਬੋਤਲ ਆ ਗਈਆਂ ਪਾਣੀ ਦੀਆਂ ਨਾ। ਬਾਕੀ ਉਹ ਭਾਂਡੇ ਮਾਂਜਣ ਵਾਲੇ ਆ ਗਏ ਭਾਈ।
ਲਓ ਚੱਲ ਭਾਈ। ਬਾਕੀ ਆਹ ਦੇਖੋ,
ਲੈਣਾ ਇੱਕ ਇਹਦਾ ਪੈਕੇਟ।
ਲੈ ਲੈ ਫਿਰ, ਲੈ ਲੈ ਫਿਰ। ਬਾਕੀ ਐਵੇਂ ਦੀ ਸਾਰੀ ਮਾਰਕੀਟ। ਕਿੰਨੇ ਦਾ?
दो रुपये पीस पड़ा, दो रुपये सरकारी पर आपको
ਕਿਵੇਂ?
ਕਿੰਨੇ ਦਾ ਇੱਕ ਕੀ?
ਤੀਹ ਦਾ, ਪੰਜਾਹ ਦਾ।
ਤੀਹ ਦਾ ਇਹ, ਪੰਜਾਹ ਦਾ, ਪੰਜਾਹ ਦਾ ਜੀ, ਸੌਰੀ। ਇਹ ਇੱਕ ਪੰਜਾਹ का है,
चौबीस पीस है, दो दर्जन।
नहीं, एक ही लेना है भैया, देख।
नहीं, इसमें दो दर्जन है ये बोल रहे हैं।
अच्छा, इसमें दो दर्जन है, ठीक है।
हम्म, एक और बड़ा वाला आएगा, ये देखिए,
एक पचास का है।
नहीं, आई ठीक है।
ਆ ਵੱਡੇ ਇਹ ਬਾਈ ਕਿੰਨੇ ਦਾ? ਇਹ ਕਿੰਨੇ ਦਾ?
ये सौ का है।
ਇਹ ਸੌ ਦਾ, ਆਹ ਸੌ ਦਾ, ਆਹ ਪੰਜਾਹ ਦਾ।
ਨਹੀਂ, ਆਈ ਠੀਕ ਆ ਨਾ, ਆਹੀ ਗੱਲ।
ਲੈ ਲਓ।
ਮਣੀ ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਆ। ਤੁਸੀਂ ਕੀ ਬੋਲਦੇ ਹੋ? ਮੌਲੀ।
मौली कलावा, आप लोग का बंगाली, ये पंजाबी और राजस्थानी भाषा है, इसको कलावा बोलते हैं जी।
ਮੌਲੀ, ਮੌਲੀ ਬੋਲਦੇ ਨੇ ਇਹਨੂੰ ਇਹ, ਕਲਾਵਾ। ਠੀਕ ਆ।
ये इंस्टाग्राम पे डालते हैं क्या कि यूट्यूब यूट्यूब पर।
यूट्यूब पर, यूट्यूब पर, हाँ, हमारे चैनल है यूट्यूब पर,
अच्छा अच्छा, ये
आप आएंगे यूट्यूब पर।
ओहो, आपका चैनल का क्या नाम है?
हम्म एक है Amrit gill vlogs, एक है mister mister Missus Gill.
Missus Gill,
Missus Gill,
ਹੂੰ
Mister and Missus Gill.
Mister and Missus Gill. ये फिफ्टी चेंज नहीं है क्या आपके पास?
ਲਓ ਵੀ ਆਹ ਬਾਈ ਤੋਂ ਲਿਆ ਆਪਣੇ। ਬਾਈ ਕਹਿੰਦਾ ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗਿਆ।
ਕਹਿੰਦੇ ਵੀਹ ਦੇ ਦੇ।
आप लोग से बात करने में बहुत अच्छा लगा।
Thank you, thank you, ਧੰਨਵਾਦ ਆਪਕਾ।
तो सर आप ये गुरुद्वारा के वजह से, बहन जी जो गुरुद्वारा के वजह से थोड़ा जानते हैं आप लोग का यहाँ जो आना है ये हुआ है ना, तो और अच्छा लगता है।
ਹੂੰ ਹਾਂ ਹਾਂ ਹੂੰ ये ਕਾਫੀ ਹੋਗੀ ਨਾ ਮਾਰਕੀਟ ਅੱਗੇ ਤੱਕ।
हाँ, ये थाना आगे खटकला थाना तक मार्केट है।
ਠੀਕ ਹੈ, ਠੀਕ। ਤੇ ਜਾਮ ਬਹੁਤ ਲੱਗਿਆ ਹੋਇਆ ਇੱਥੇ।
जब से गुरु घर का ये तीन सौ पचासवां जो महोत्सव हुआ है ना, उस वजह से कुछ ज्यादा प्रचलित हो गया है गुरु गोबिंद सिंह महाराज।
ਹੂੰ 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 ਠੀਕ ਹੈ, ਚਲੋ ਵੀ ਚਲਿਏ। Okay, thank you.
Okay, thank you ਜੀ।
ਲਓ ਭਾਈ, ਬਾਈ ਕਹਿੰਦਾ ਤੁਸੀਂ ਭਾਈ ਪੰਜਾਬ ਤੋਂ ਆਏ ਹੋ, ਸਾਨੂੰ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੇ ਬਾਕੀ ਇਕੱਠ ਦੇਖੋ ਕਿੰਨਾ ਜ਼ਿਆਦਾ ਆ ਮਾਰਕੀਟ। ਤੇ ਆ ਥੈਲੇ ਹੈ, ਥੈਲੇ ਹੈ ਜੀ, बोरी का बनाते हो गए, पल्ली का। कितने का है जी एक? तीस रुपए का ਥੈਲਾ ਜੀ ਆ ਜੀ, ਇਹ ਪੱਚੀ ਰੁਪਏ ਦਾ। ਲਓ ਵੀ ਐਵੇਂ ਦੇ ਥੈਲੇ ਵੀ ਤੁਹਾਨੂੰ ਇੱਥੇ ਮਾਰਕੀਟ ਦੇ ਵਿੱਚ ਮਿਲ ਜਾਣਗੇ ਬੋਰੀ ਦੇ ਬਣੇ ਹੋਏ, ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਵੀ ਆ ਤੀਹ ਦਾ, ਆ ਪੱਚੀ ਦਾ। ਬਾਕੀ ਆ ਬੈਗ ਵਗੈਰਾ ਤੇ ਆਹ ਪਏ ਨੇ ਉਦੋਂ ਅੱਗੇ। ਤੇ ਬਾਕੀ
हवा उवा के लोग सब
ਦੇਖੋ ਇਧਰ ਜਾਮ ਕਿਵੇਂ ਲੱਗਿਆ ਹੋਇਆ, ਜਾਮ ਬਹੁਤ ਜ਼ਿਆਦਾ ਲੱਗਾ ਹੁਆ। ਤੇ ਆਪਣੇ ਬੰਦੇ ਖੜ ਗਏ ਭਾਈ ਏਅਰਿੰਗ ਤੇ।
ਸੋਨਾ ਖਰੀਦਣ ਲੱਗ ਗਏ ਭਾਈ ਹੁਣ ਇਹ।
भैया ऐसे ऐसे राउंड में इयरिंग मिल जाएंगे?
ਬਾਕੀ ਆ ਝਾਂਜਰਾਂ, ਝਾਂਜਰਾਂ ਦੇ ਡਿਜ਼ਾਈਨ। ਕੀ ਲੈ ਲਿਆ ਬੀਬੀ? ਆਹ ਲੈ ਲੈ ਭਾਈ ਬੀਬੀ ਨੇ, ਆਹ ਏਅਰਿੰਗ ਲੈ ਲੈ ਭਾਈ। ਇਹ ਇਹੀ ਕਹਿੰਦੀ ਤੂੰ ਇਹੀ ਲੈਣੇ ਸੀ? ਚਾਲੀ ਰੁਪਏ ਦੇ ਨਾ, ਇਹੀ ਕਹਿੰਦੀ। ਲੈ ਭਾਈ ਚੱਲ ਮਿਲ ਗਏ। ਬਾਕੀ ਅੱਗੇ ਦਿਖਾਉਣੇ ਆ ਤੁਹਾਨੂੰ ਮਾਰਕੀਟ ਹੋਰ। ਬਾਕੀ ਆਹ ਦੇਖੋ ਅੱਗੇ ਵੀ ਸੂਈਆਂ ਵਗੈਰਾ, ਏਅਰਿੰਗ ਪਏ ਨੇ। ਬਾਕੀ ਆਹ ਸਮਾਨ ਹੋਰ ਪਿਆ। ਓ ਤੇ ਗਰਮੀ ਬਹੁਤ ਜ਼ਿਆਦੇ ਆ। ਬਾਕੀ ਐਵੇਂ ਦੀਆਂ ਦੁਕਾਨਾਂ ਆਲੇ ਦੁਆਲੇ, ਐਵੇਂ ਦਾ ਬਾਜ਼ਾਰ। ਤੇ ਆਪਾਂ ਜਾ ਰਹੇ ਹਾਂ ਅੱਗੇ ਹੁਣ। ਬਾਕੀ ਆਹ ਆ ਗਈ ਦੁਕਾਨ। ਬਾਕੀ ਬੱਚੇ ਵਾਲੀ ਆ ਗਈਆਂ ਉਧਰ ਖੇਡਾਂ, ਬੱਚੇ ਵਾਲੀ ਖੇਡਾਂ ਆ ਗਈਆਂ ਉਧਰ। ਬਾਕੀ ਅੱਗੇ ਮਾਰਕੀਟ ਦੇਖੋ ਸਾਰੀ, ਤੇ ਜਾਮ ਦੇਖੋ, ਜਾਮ ਕਿੰਨਾ ਲੱਗਿਆ ਹੋਇਆ। ਹੁਣ ਆਪਾਂ ਪਹੁੰਚ ਗਏ ਖੇਡਾਂ ਵਾਲੀ ਦੁਕਾਨ ਦੇ ਉੱਤੇ। ਲਓ ਵੀ ਆਹ ਪਈਆਂ ਨੇ ਖੇਡਾਂ ਸਾਰੀਆਂ ਬੱਚੇ ਵਾਲੀਆਂ। ਤੇ ਆਹ ਦੇਖੋ, ਮੇਰੇ ਹੁਣ ਬੂਟ ਪਾਏ ਨੇ, ਮੈਂ ਇੱਥੇ ਖੜ ਜਾਂਦਾ ਭਾਈ। ਬੰਦੇ ਆਪਣੇ ਦੇਖ ਰਹੇ ਆ, ਗੱਡੀਆਂ ਲੈ ਰਹੇ ਆ, ਏਜੰਸੀ 'ਚ ਗੱਡੀ ਕਢਾ ਰਹੇ ਆ। ਠੀਕ ਆ, ਲੈ ਲਿਆ ਆਹ ਸਮਾਨ ਲੈ ਲਿਆ ਭਾਈ ਸਾਰਾ ਆਹ ਪਿਆ ਜਿਹੜਾ। ਬਾਕੀ ਸਾਰੀ ਇਹ ਖੇਡਾਂ ਦੀ ਦੁਕਾਨ ਆ। ਲਓ ਬਈ, ਬਾਕੀ ਇੱਧਰ ਆ ਮਾਰਕੀਟ, ਉੱਥੋਂ ਪੌੜੀਆਂ ਚੜ੍ਹ ਕੇ ਉੱਪਰ ਆ ਗਏ ਸੀ। ਲਓ ਵੀ
ਲਓ ਜੀ, ਆਹ ਸ਼ਾਪਿੰਗ ਕਰ ਲਈ ਆਪਾਂ ਬੱਚਿਆਂ ਲਈ।
एक लैपटॉप दिखा देना बच्चा वाला, वहाँ जो सामने रखा हुआ और सिलेक्ट दिखा दे।
ਅਲੱਗ-ਅਲੱਗ ਪ੍ਰਾਈਜ਼ ਨੇ ਇਹਦੇ।
लैपटॉप
ਆਪਾਂ ਭਾਈ ਆ ਬੈਗ ਭਰ ਲਿਆ ਖਿਡੌਣਿਆਂ ਨਾਲ, ਬਾਕੀ ਹੋਰ ਸਮਾਨ ਵੀ ਇਹਦੇ ਵਿੱਚ। ਤੇ ਬਾਕੀ ਐਵੇਂ ਦੀਆਂ ਦੁਕਾਨਾਂ ਨੇ ਇੱਥੇ ਦੇਖੋ। ਲਓ ਵੀ ਦੇਖੋ ਇਕੱਠ ਦੇਖੋ ਕਿੰਨਾ, ਆਟੋ ਵੀ ਬਹੁਤ ਫਿਰਦਾ ਆਟੋ। ਬਾਕੀ ਆਹ ਦੇਖੋ ਦੁਕਾਨਾਂ ਇੱਧਰ ਆ ਵੀ ਖੇਡਾਂ ਵਾਲੀਆਂ ਆ ਗਈਆਂ ਮੈਨੂੰ ਲੱਗਦਾ। ਹਾਂ, ਖੇਡਾਂ ਵਾਲੀਆਂ ਨੇ ਆ, ਬੋਲਾਂ ਵਗੈਰਾ।
ਆ ਆ ਗਏ ਪਰਸ ਵਗੈਰਾ। ਤੇ ਰਾਤ ਹੋ ਗਈ। ਬਾਕੀ ਇੱਧਰ ਵੀ ਨੇ, ਦੋਨੋਂ ਸਾਈਡ ਨੇ। ਆ ਥੈਲੇ ਵੀ ਆ ਗਏ ਇੱਧਰ, ਥੈਲੇ ਦੇ ਬੈਗ ਆ ਗਏ। ਬਾਕੀ ਆਹ ਦੇਖੋ ਇੱਧਰ। ਹੁਣ ਆਪਾਂ ਜਾ ਰਹੇ ਅੱਗੇ ਨੂੰ। ਬਾਕੀ ਆਹ ਦੇਖੋ।